ਰਾਣਾ ਸਿੰਘ ਰਣੀਏ ਦੀ ਗੂੜ੍ਹੀ ਰਿਸ਼ਤੇਦਾਰੀ ਹੈ ਤੇ ਸੱਤੀ ਸਾਡਾ ਵੀਰ ਹੈ।
ਇਧਰ ਉਬਿਆਂ ਦੀ ਟੀਮ ਦਦਾਰ Australia, Vicky UK, Goldy New Zealand, ਇਹਨਾਂ ਨੇ ਸਪਾਂਸਰ ਕਰੀ ਆ। ਸੋਹਣ ਗਿੱਲ ਜੀ ਸਾਡੇ ਕੋਚ ਸਾਹਿਬ।
ਹਰਿੰਦਰ ਚਹਿਲ ਬਾਈ, ਉੱਭਿਆ ਦੇ ਸਪਾਂਸਰਾਂ ਦੇ ਨਾਂ ਦੱਸ ਦੇ ਭਾਈ ਬਣ ਕੇ। ਤੇ ਵਿੱਕੀ ਯੂਕੇ, ਗੋਲਡੀ ਨਿਊਜ਼ੀਲੈਂਡ, ਜਿੰਨੇ ਮੈਨੂੰ ਪਤਾ ਤੇ ਓਨੇ ਮੈਂ ਬੋਲ ਦੇਣਾ। ਤੇ ਗਰਾਊਂਡ ਕਰੀਏ ਕਲੀਅਰ।
ਸਾਈਡਾਂ ਮੱਲਾ ਦੀਪ ਬਾਈ, ਮੇਰੀ ਇੱਕ ਗੱਲ ਸੁਣੀ ਨਿੱਕੀ ਜੀ, ਆਹ ਲੋਕ ਨਾ ਅੱਧਾ ਘੰਟਾ ਇੰਤਜ਼ਾਰ ਕਰਿਆ ਇਹਨਾਂ ਨੇ ਕਬੱਡੀ ਦੇ ਖਿਡਾਰੀਆਂ ਦਾ, ਤੇ ਜੇ ਹੁਣ ਆਪਾਂ ਗਰਾਊਂਡ 'ਚ ਕਦੇ ਇੱਧਰ ਕਦੇ ਉੱਧਰ ਗਏ, ਇਹਨਾਂ ਦੇ ਅੱਧੇ ਘੰਟੇ ਦਾ ਮੁੱਲ ਕੋਈ ਨਹੀਂ। ਕੋਈ ਵੀ ਬੰਦਾ, ਅਸੀਂ ਵੀ ਗਰਾਊਂਡ ਤੋਂ ਬਾਹਰ ਹੁੰਨੇ ਆ, ਮੈਂ ਤੇ ਕਾਬਲ ਵੀ, ਕੱਲੇ ਰੈਫਰੀਆਂ ਤੋਂ ਬਿਨਾਂ ਕੋਈ ਬੰਦਾ ਗਰਾਊਂਡ 'ਚ ਨਹੀਂ ਹੋਣਾ ਚਾਹੀਦਾ। ਕੱਲੀ ਕਬੱਡੀ ਦੇਖਣੀ ਹੈ। ਅੱਧਾ ਘੰਟਾ ਇੰਤਜ਼ਾਰ ਕਰਿਆ ਤੇ ਅੱਧੇ ਘੰਟੇ ਦਾ ਇਹਨਾਂ ਦਾ ਮੁੱਲ ਮੁੜਨਾ ਚਾਹੀਦਾ।
ਹਾਂਜੀ,
ਜਿਹੜੇ ਇੱਥੇ ਆਏ ਆ, ਇੱਥੇ ਹੀ ਮੈਂ ਖੜਾ ਤੁਹਾਡੇ ਕੋਲੇ।
ਹਾਂ, ਕੋਈ ਵੀ ਗਰਾਊਂਡ ਦੇ ਵਿੱਚ ਵਾਧੂ ਨਹੀਂ ਹੋਵੇਗਾ। ਅਸੀਂ ਲੈ ਵੀ ਦਰਸ਼ਕੋ, ਉਦੋਂ ਮੈਚ ਸ਼ੁਰੂ ਕਰਾਵਾਂਗੇ ਜਦੋਂ ਗਰਾਊਂਡ ਕਲੀਅਰ ਹੋਊਗਾ। ਤੁਹਾਡੇ ਨਾਲ ਵਾਅਦਾ ਹੈ, ਮੇਰੀ ਬੇਨਤੀ ਹੈ, ਕੋਈ ਵੀ ਵਾਧੂ ਪਲੇਅਰ ਜਿਹੜਾ ਨਹੀਂ ਖੇਡਦਾ ਉਹ ਪਲੀਜ਼ ਲਾਈਨ ਤੋਂ ਬਾਹਰ ਬੈਠੇਗਾ। ਲੈ ਵੀ ਦੀਪ, ਇੱਥੇ ਰਹੀਂ ਭਰਾਵਾ, ਮੈਂ ਤੈਨੂੰ ਦੱਸੂ ਤੇ ਫੇਰ ਮੈਚ ਆਪਾਂ ਸ਼ੁਰੂ ਕਰਾਵਾਂਗੇ। ਜਿਹੜੇ ਰੇਡਰ ਖੇਡਣਗੇ ਉਹੀ ਉਹ ਇੱਥੇ ਖੜਨਗੇ, ਉਹ ਵੀ ਤੁਰ ਫਿਰ ਕੇ ਰਹਿਣਗੇ। ਜਿਹੜਾ ਬੰਦਾ ਨਹੀਂ ਖੇਡੇਗਾ ਉਹ ਪਲੀਜ਼ ਗਰਾਊਂਡ ਤੋਂ ਬਾਹਰ ਬੈਠੇਗਾ, ਫੇਰ ਮੈਚ ਸ਼ੁਰੂ ਹੋਵੇਗਾ। ਇਹ ਨੋਟ ਕਰ ਲਿਓ ਬਾਈ ਜੀ, ਸਾਰਿਆਂ ਨੂੰ ਬੇਨਤੀ ਹੈ
ਇਧਰ ਗੁਰਪ੍ਰੀਤ ਪੂਣੀਆਂ ਤੇ ਦੀਪ ਪੂਣੀਆਂ, Khushi Duggan ਵਾਲੇ ਦੇ ਯਾਰ ਹੈ, ਪਿਆਰ ਬੜਾ ਮੇਰੇ ਵੀਰੋ।
ਬਾਈ ਜੀ।
ਫਾਈਨਲ ਕਰਾ ਦਿਓ ਜੀ ਸ਼ੁਰੂ। ਆਜਾ ਪੁੱਤ, ਮਾਈਕ ਹੀ ਦੇ ਦੇਣਾ ਤੈਨੂੰ। ਆ ਜਾ ਆ ਜਾ, ਇੱਧਰਲੇ ਪਾਸੇ ਮਾਈਕ ਹੀ ਦੇਣਾ, ਕਾਹਨੂੰ ਰੌਲਾ ਪਾਈ ਜਾਂਦਾ? ਨਾਲੇ ਵਧੀਆ, ਨਾਲੇ ਬੋਲਿਆ ਵਧੀਆ ਜਾਊ, ਨਾਲੇ ਸਿੱਖ ਜਾਏਗਾ। ਐ ਦੱਸੋ ਫਾਈਨਲ ਕਿੱਦਾਂ ਲੱਗੂ ਫਿਰ?
ਆਓ ਤਾੜੀਆਂ ਜ਼ੋਰਦਾਰ।
ਹੋਰ
ਉੱਭਿਆ ਦੇ ਜਿਹੜੇ ਸਪਾਂਸਰਾਂ ਲਵੀ ਸ਼ਰਮਾ, ਗੋਲਡੀ ਨਿਊਜ਼ੀਲੈਂਡ, ਵਿੱਕੀ ਯੂਕੇ, ਹਰਿੰਦਰ ਚਹਿਲ, ਗੁਰਲਾਲ ਜਥੇਦਾਰ। ਕਰੀਏ ਜੀ ਮੈਚ ਸ਼ੁਰੂ। ਉਧਰ ਸਾਡੇ ਵੀਰ ਹੈ ਦੀਪ ਉੱਭਿਆ, ਜੱਸੀ ਖੰਗੂੜਾ, ਗਗਨ ਸਰਪੰਚ, ਨਾਲ ਕਹਿੰਦੇ ਕੁਲਦੀਪ ਔਲਖ, ਨਾਲ ਅਮਨਾ ਪ੍ਰਧਾਨ। ਤੇ ਜਿਹੜੀ ਟੀਮ ਉੱਭਿਆ ਦੀ ਹੈ ਮੇਰੇ ਵੀਰੋ, ਉੱਭਿਆ ਪਿੰਡ ਵਾਲੀ ਸਾਈਡ ਹੈ ਤੇ ਕੌਰੀਆਂ ਵਾਲੀ ਸਾਈਡ ਦਿੜਬਾ ਮੰਡੀ ਤੇ ਪੂਰੀਆ।
ਐਨ ਚੋਟੀ ਦਾ ਫਾਈਨਲ ਜਿਹੜਾ ਸ਼ੁਰੂ ਹੋਣਾ ਮੇਰੇ ਵੀਰੋ। ਜਿਹੜੇ ਜਿਹੜੇ ਕਹਿੰਦੇ ਆ ਦਿੜਬਾ ਮੰਡੀ ਜਿੱਤੂਗੀ, ਇੱਕ ਵਾਰੀ ਤਾੜੀਆਂ ਮਾਰ ਕੇ ਦੱਸਿਓ।
ਜਿਹੜੇ ਜਿਹੜੇ ਕਹਿੰਦੇ ਉੱਪਿਆ ਜਿੱਤੂ ਤੇ ਤਾੜੀਆਂ ਹੁਣ ਉਹ ਮਾਰ ਕੇ ਦੱਸੋ ਮੇਰੇ ਵੀਰੋ।
ਜਿਹੜੇ ਕਹਿੰਦੇ ਆ ਜਿੱਤੇ ਕੋਈ ਮਰਜ਼ੀ ਨਜ਼ਾਰਾ ਆਊ, ਇੱਕ ਵਾਰੀ ਤਾੜੀਆਂ ਜ਼ੋਰਦਾਰ।
ਉਹ ਮਾਰ ਦੋ ਮੇਰੇ ਵੀਰੋ ਟੱਕਰ। ਮੈਚ ਕਾਹਦਾ ਇਦਾਂ ਲੱਗਦਾ ਜਿਵੇਂ ਵਿਆਹ ਵਾਲੀ ਮੂਵੀ ਕੱਢ ਕੇ ਜਿਉਣਾ ਮੋੜ ਪਾਤੀ ਹੋਵੇ, ਗੱਗੂ ਗਿੱਲ ਛਿੰਦੇ ਨੂੰ ਕਹਿੰਦਾ ਹੋਵੇ ਵੀ ਖਾਲੀ ਪਿਸਤੌਲ ਲੈ ਕੇ ਥਾਣੇਦਾਰਾਂ ਜਿਉਣਾ ਫੜਨ ਆ ਗਿਆ। ਪਾਣੀ ਪੀਣ ਵਾਲਾ ਗਰਾਊਂਡ ਦੇ ਵਿੱਚ ਪੁੱਜਦਾ ਕਰ ਦਿਓ।
ਇਹ ਪਹਿਲੀ ਕਬੱਡੀ, ਪਹਿਲੀ ਕਬੱਡੀ, ਪਹਿਲੀ ਕਬੱਡੀ, ਪਹਿਲੀ ਕਬੱਡੀ, ਪਹਿਲੀ ਕਬੱਡੀ ਹੋ ਵਾਹਿਗੁਰੂ।
ਸੁਨੀਲ ਤੇ ਹੋ ਹੋ ਬਚ ਕੇ ਬਚ ਕੇ ਬਚ ਕੇ, ਪਿਆਰ ਦੇ ਨਾਲ।
ਪਿਆਰ ਦੇ ਨਾਲ
ਕੋਈ ਨਹੀਂ ਕੋਈ ਨਹੀਂ, ਖਿਡਾਰੀ ਸਿਹਤਯਾਬ ਹੈ, ਕੋਈ ਮੇਜਰ ਸੱਟ ਨਹੀਂ। ਸੱਚੇ ਪਾਤਸ਼ਾਹ ਮਿਹਰ ਕਰੇ। ਪੀਣ ਵਾਲਾ ਪਾਣੀ ਜਿਹੜਾ ਗਰਾਊਂਡ ਦੇ ਵਿੱਚ ਪੁੱਜਦਾ ਕਰ ਦਿਓ, ਬੜੀ ਮਿਹਰਬਾਨੀ ਹੋਵੇਗੀ। ਪੀਣ ਵਾਲਾ ਪਾਣੀ ਤੇ ਮੂਵ ਸਪਰੇ, ਮੂਵ ਸਪਰੇ ਤੇ ਪੀਣ ਵਾਲਾ ਪਾਣੀ। 21 22 ਤਰੀਕਾਂ ਜਿਹੜੀਆਂ ਉਹ ਢੀਂਡਸੇ ਦੇ ਕਬੱਡੀ ਕੱਪ ਦੀਆਂ ਤੇ ਇੱਥੇ ਲਾਗੇ ਕਰਕੇ ਪਿੰਡ ਕੌਰੀਆਂ ਫੰਮਣ ਹੋਰੀ ਸਾਡੇ ਵੀਰ ਹੈ, ਉਹ ਸੱਦੇ ਲਾਉਂਦੇ ਆ ਮੇਰੇ ਵੀਰੋ।
ਸੱਦੇ ਦੇ ਰਹੇ ਆ। ਲੈ ਵੀ ਸੁਨੀਲ ਠੀਕ ਆ ਵੀਰਿਆ, ਵਾਹਿਗੁਰੂ ਮਿਹਰ ਕਰੇ। ਬੂਰੀਆ ਉਧਰ ਨਵ ਤੇ ਹੈਰੀ ਕਹਿੰਦੇ ਅੰਮ੍ਰਿਤ ਦਾ ਹਰ ਇੱਕ ਜੱਫਾ 200 ਦਾ, ਐਨ ਸਿਰੇ ਦੀਆਂ ਕਬੱਡੀਆਂ ਪਾਵੇ। ਸੀਸਰ ਦਾ ਬੂਰੀਆ ਟਕਾ ਟਕਾ ਕੇ ਕਬੱਡੀਆਂ ਪਾਵੇ ਸੀਸਰ ਦਾ ਬੂਰੀਆ। ਜੱਗਾ ਬਾਈ ਕਹਿੰਦਾ ਕਮਾਲਪੁਰੇ ਵਾਲਾ ਬ੍ਰਾਂਡ ਨਿਊ ਟਰੈਕਟਰ ਦਿੱਤੇ ਜਾਣਗੇ 31 ਜਨਵਰੀ ਨੂੰ। ਭੰਗੜੇ ਉੱਥੇ ਵੀ ਵੱਡੇ ਪੱਧਰ ਤੇ ਪੈਣੇ ਆ। ਮਣੀ ਦਾ ਬਿੱਲੇ ਦਾ ਪਿਆਰ ਆ ਜੱਗੇ ਦੇ ਨਾਲ ਵੀ ਖੇਡ ਕਬੱਡੀ ਦੇ ਵਿੱਚ ਵੱਖਰੀ ਆ ਛਵੀ, ਰੇਡਾਂ ਸਿਰੇ ਦੀਆਂ ਪਾਉਂਦਾ।
ਆਓ ਕਰਮਨ ਵਾਲਾ ਰਵੀ ਰੇਡਾਂ ਸਿਰੇ ਦੀਆਂ ਪਾਉਂਦਾ। ਆਓ ਕੈਥਲ ਦੇ ਹਰਿਆਣੇ ਜ਼ਿਲ੍ਹੇ ਦਾ ਰਵੀ, ਇਹ ਵੇਖਣਾ ਵੀ ਚਾਰ ਹੈ। ਲੈ ਵੀ ਸੱਤੀ, ਲੈ ਵੀ ਬੂਟਿਆ, ਲੈ ਵੀ ਗੁਰਮਤਿਆ, ਲੈ ਵੀ ਜੱਸਿਆ, ਹੁਣ ਫੜ ਲੋ ਤਿਆਰੀ, ਮੈਚ ਆ ਫਾਈਨਲ। ਗੱਲ ਵੱਖਰੀ ਬੂਟਾ ਅਣਦਾਣੇ ਵਾਲਾ ਏ। ਕਬੱਡੀ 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 ਕਬੱਡੀ। ਓ
ਓਏ ਉਹ ਪਿਆਰੇ ਕੀ ਹਾਲੇ ਚੱਲਿਆ ਫਿਰ, ਤੇਰੇ ਯਾਰ ਦੀਆਂ ਫੁੱਲ ਰਿਪੋਰਟਾਂ
ਓਕੇ।
ਓਕੇ ਆ, ਓਕੇ ਕੰਮ ਕਹਿੰਦੇ ਓਕੇ ਆ। ਆ ਬਬਰਾ ਗੋਲਡੀ ਨਿਊਜ਼ੀਲੈਂਡ ਕਹਿੰਦਾ ਵੀ ਅੰਮ੍ਰਿਤ ਦਾ ਹਰ ਇੱਕ ਜੱਫਾ 2000 ਦਾ ਇੱਕ ਪਾਸੇ। ਆ ਗੱਲ ਵੱਖਰੀ, ਨੰਬਰ ਰੇਡਰ ਦਾ, ਸਿਰੇ ਦੀ ਟੱਕਰ ਹੈ, ਉੱਭਿਆਂ ਦਾ ਫਾਈਨਲ ਹੈ।
ਏ ਏ ਲੈ ਵੀ
ਧਮਤਾਨ ਸਾਹਿਬ ਦਾ ਸੁਨੀਲ ਆ ਗਿਆ।
ਆਓ ਧਮਤਾਨ ਸਾਹਿਬ ਵਾਲਾ ਸੁਨੀਲ ਤੇ ਜੱਸਾ ਜੱਸਾ ਜੱਸਾ। ਆਓ ਦੜਬੇ ਵਾਲਾ ਏ। ਕਬੱਡੀ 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 ਕਬੱਡੀ।
ਓਏ ਉੱਭਿਆਂ ਵਾਲਿਓ ਇੱਕ ਵਾਰੀ ਫੇਰ।
ਘੁੰਮ ਗਿਆ ਮੇਰੇ ਵੀਰੋ।
ਆ ਭੰਗੜੇ ਪੈ ਗਏ, ਭੰਗੜੇ ਪੈ ਗਏ।
ਤਾੜੀਆਂ ਤੇ ਬੂਰੀਆ ਸਿਰਸਣ ਵਾਲਾ ਮੇਰੇ ਵੀਰੋ।
ਪੂਰੀਆ ਸੀਸਰ ਆ ਕਹਿੰਦੇ 2000 ਗੋਲਡੀ ਨਿਊਜ਼ੀਲੈਂਡ ਬਣੀਆਂ, ਪਰ ਨੰਬਰ ਰੇਡਰ ਦਾ, ਨੰਬਰ ਰੇਡਰ ਦਾ, ਰਵੀ ਕੈਲਰਮ ਦਾ। ਇੱਕ ਇੱਕ ਕਬੱਡੀ ਤੇ ਆ ਜਾ ਲੈ ਵੀ ਕਾਵਲ ਨਗਲੇ ਵਾਲਿਆ, ਗੱਲ ਬਣੀ ਪਈ ਆ ਨਾ, ਪਤਾ ਜਾਂ ਨਹੀਂ ਲੱਗਦਾ ਵੀ ਕੀ ਹੋਈ ਜਾਂਦਾ। ਰਵੀ ਕੈਲਰਮ ਦੀ ਧਰਤੀ, ਦਿੜਬੇ ਮੰਡੀ ਦੇ ਚਾਰ ਜਾਫੀ, ਚਾਰੇ ਕਹਿੰਦੇ ਸਿਰੇ ਦੇ, ਬੂਟਾ ਨਦਾਣਾ, ਜੱਸਾ ਗੁਰਮਤਾ ਤੇ ਨਾਲ ਕਹਿੰਦੇ ਸੱਤੀ ਆ ਦਿੜਬੇ ਵਾਲਾ। ਉਧਰ ਗੁਰਪ੍ਰੀਤ ਬਾਈ, ਦੀਪ ਪੁੰਨੀਆ, Khushi Duggan ਵਾਲੇ ਦੇ ਯਾਰ ਬੈਠੇ ਆ। ਬਾਬਰਾ ਆ ਗਿਆ ਸਾਡੇ ਵਾਲਿਆ।
ਆਓ ਬਾਬਰਾ ਆ ਗਿਆ ਵਿੱਕੀ ਪੁਨੀਆ ਚੁੱਕੇ ਵੱਲੋਂ 1100 ਦਾ ਜਿਹੜਾ ਜੱਫਾ ਉਹ ਅੰਮ੍ਰਿਤ ਉੱਭੇ ਵਾਲੇ ਦਾ ਮੇਰੇ ਵੀਰੋ। ਨਾਲ ਸੀਲੋ ਵੱਡਾ ਜਾਫੀ ਖੇਡ ਕਬੱਡੀ ਦਾ। ਆਓ ਬਾਬਰਾ ਠਿੱਕਰੀ ਵਾਲੀਆ ਜ਼ਿਲ੍ਹੇ ਬਰਨਾਲੇ ਦਾ, ਦੂਜੇ ਪਾਸੇ ਹਰਿਆਣੇ ਦੇ ਜ਼ਿਲ੍ਹੇ ਜੀਂਦ ਦਾ ਸੀਲੋ ਈਲੋ ਏਲੋ। ਵਾਹ ਵੇ ਠਿੱਕਰੀ ਵਾਲੀਆ, ਵੀ ਜਿੰਨੇ ਮਰਜ਼ੀ ਉੱਚੇ ਹੋ ਜੋ ਨੀਵੇਂ ਰਹਿਣਾ ਪੈਂਦਾ ਏ, ਪੈਰਾਂ ਦੇ ਵਿੱਚ ਬਹਿ ਕੇ ਗੁਣ ਨੂੰ ਲੈਣਾ ਪੈਂਦਾ ਏ, ਮਿਹਨਤ ਕਰਨੀ ਪੈਂਦੀ ਸਾਰੇ ਛੱਡ ਸਵਾਦਾਂ ਨੂੰ।
ਚੇਲੇ ਕਦੇ ਨਹੀਂ ਦਿੰਦੇ ਪਾਰਸਾ ਮੱਤ ਉਸਤਾਦਾਂ ਨੂੰ। ਧਰਮਿੰਦਰ ਕੈਂਪਰ ਖੜਾ ਸਾਡਾ, ਵੱਡੀਆਂ ਰਿਸ਼ਤੇਦਾਰੀਆਂ। ਔਰ ਰਵੀ ਕੈਲਰਮ ਦੀ ਪਾਈ ਹੋਈ ਰੇਡ, ਇੱਕ ਪਾਸੇ ਕਹਿੰਦੇ ਮੁੰਡਾ ਜਾਨਦਾਰ ਹੈ ਸਿਰੇ ਦਾ। ਬੱਬਲ ਬਾਈ ਹੁਣੀ ਕਹਿੰਦੇ ਵੱਡੀ ਗੱਡੀ ਸਨਮਾਨ ਚ ਦੇਣੀ ਹੈ। ਐਨ ਚਰਚੇ ਸਪੋਰਟ ਦੀ ਟੀਮ ਦੇ ਹੁੰਦੇ ਆ ਬੱਬਲ ਸੰਗਰੂਰ, ਇੰਦਰਜੀਤ ਧੁੱਗਾ, ਬਲਰਾਜ ਸੰਘਾ, ਧੁੱਗਾ ਵਾਲਾ ਖੁਸ਼ੀ। ਇਹ ਕਹਿੰਦੇ ਵੀ ਰਵੀ ਕੈਲਰਮ ਨੂੰ ਵੱਡੀ ਗੱਡੀ ਸਨਮਾਨ ਚ ਦੇਣੀ ਹੈ। ਐਨ ਚਰਚੇ ਵੱਡੇ ਆ। ਲੈ ਵੀ ਗੁਰਪ੍ਰੀਤ ਤੇਰਾ ਸਾਥੀ ਵੀ ਵੇਖਦਾ ਹੋਣਾ ਕੈਨੇਡਾ ਦੇ ਵਿੱਚੋਂ ਨਿਰਮਲ ਸਿੰਘ ਪੰਚ ਦਾ ਪੁੱਤਰ, ਪਰ ਸ਼ੀਲੂ ਤੇ ਬੂਰੀਆ ਨੰਬਰ ਰੇਡਰ ਦਾ।
ਆਓ ਪੂਰੀਆ ਆ ਪਿੱਲਾ ਮੇਰੇ ਵੀਰੋ। ਆ 9:18 ਦਾ ਸਮਾਂ ਹੋ ਚੁੱਕਿਆ ਹੈ, ਬਹੁਤ ਸਮੇਂ ਨਾਲ ਫਾਈਨਲ ਹੋ ਰਿਹਾ ਹੈ। ਆਓ ਬੂਟਾ ਅਣਦਾਣੇ ਵਾਲਾ, ਬੂਟਾ ਅਣਦਾਣੇ ਵਾਲਾ, ਇਹ ਬਨਾਰਸੀ ਦੇ ਇਲਾਕੇ ਦਾ, ਕਰੇਬੀ ਭਲਵਾਨ ਦੇ ਇਲਾਕੇ ਦਾ, ਚੱਠੇ ਗੋਬਿੰਦਪੁਰੇ ਦੇ ਇਲਾਕੇ ਦਾ। ਆਓ ਬੱਲੇ ਬੱਲੇ ਕਰਵਾਉਂਦਾ ਮੇਰੇ ਪੰਜਾਬੀ ਵੀਰੋ।
ਲੈ ਵੀ ਕਾਬਲ ਨਗਲੇ ਵਾਲਿਆ, ਵਿੱਕੀ ਬਾਈ ਬਣਿਓ 200 ਰੁਪਈਆ ਜਿਹੜਾ ਪੈਦਾ ਹੋ ਗਿਆ। ਪਹਿਲਾ ਪ੍ਰਾਈਜ਼ ਗਗਨ ਚਹਿਲ, ਗਗਨ ਮਾਲ, ਗੁਰਵਿੰਦਰ ਬਾਈ ਤੇ ਸੁਖਚੈਨ ਹੋਣਾ ਬਣੀਓ ਜਿਹੜਾ ਦਿੱਤਾ ਗਿਆ। ਉਹ ਕਬੱਡੀ ਕਹਿੰਦੇ ਬੂਰੀਆ ਸੀਸਰ ਦਾ ਫਾਈਨਲ ਮੈਚ ਦੀ ਭਾਰੇ ਉਪਿਆਂ ਦੇ ਵਿੱਚ ਮੇਲਾ ਚੱਲਦਾ। ਸਾਡੇ ਵਾਲੇ ਦੀਪ ਦਾ ਧੰਨਵਾਦ ਹੈ। ਇੱਕ ਪਾਸੇ ਕਰਾਉਂਦਾ ਇਲੂ ਇਲੂ, ਉਹ ਕਹਿੰਦੇ ਸ਼ੀਲੂ।
ਸੀਲੋ ਏਲੋ ਸੀਲੋ ਵੀ ਪੱਕੇ ਬਿਨਾ ਕਦੇ ਨਾ ਫਸਲ ਵੱਢੀਏ, ਪੇਪਰਾਂ ਦੇ ਟਾਈਮ ਕਦੇ ਨਾ ਪੜ੍ਹਾਈ ਛੱਡੀਏ, ਮੈਡੀਕਲ ਨਸ਼ਾ ਕਦੇ ਵੀ ਹੱਡਾਂ ਨੂੰ ਲਾਈਏ ਨਾ, ਚੋਰ ਤੇ ਬਲੈਕੀਏ ਨਾਲ ਯਾਰੀ ਪਾਈਏ ਨਾ, ਨਾਂਗਲੇ ਵਾਲਿਆ ਕੁਝ ਸਿੱਖਣ ਲੱਗਿਆ ਗੁਰੂ ਤੋਂ ਖਾਧੇ ਛਿੱਤਰ ਨਹੀਂ ਹੁੰਦੇ, ਸੱਪ ਤੇ ਯਾਰ ਗਦਾਰ ਕਿਸੇ ਦੇ ਮਿੱਤਰ ਨਹੀਂ ਹੁੰਦੇ।
ਮਿੱਤਰ ਨਹੀਂ ਹੁੰਦੇ, ਮਿੱਤਰ ਨਹੀਂ ਹੁੰਦੇ, ਮਿੱਤਰ ਨਹੀਂ ਹੁੰਦੇ। ਗੁਰ ਸਿਮਰਨ ਤੇ ਧਰਮਿੰਦਰ ਬਾਈ ਹੁਣਾਂ ਦਾ ਧੰਨਵਾਦ ਆ। ਬਾਈ ਇੱਕ ਗੱਲ ਦੱਸਿਓ, ਬੈਠਿਆਂ ਦਾ ਮੁੱਲ ਪਿਆ ਤੇ ਇੱਕ ਵਾਰੀ ਫਿਰ ਨਜ਼ਾਰੇ ਆਈ ਜਾਂਦੇ ਤੇ ਨਜ਼ਾਰੇ ਜਾਈ ਜਾਂਦੇ, ਜਾਈ ਜਾਂਦੇ, ਜਾਈ ਜਾਂਦੇ। ਆ ਜੱਫਾ 2000 ਦਾ ਗੋਲਡੀ ਨਿਊਜ਼ੀਲੈਂਡ ਤੇ ਰਵੀ ਬਾਈ ਦੇ ਬੰਨਿਓ ਕਿੰਨੇ ਦਾ ਜੱਫਾ ਕਾਬਲ ਨਗਲੇ ਵਾਲਿਆ? 2000 ਦਾ।
1100 ਦਾ ਹਰਿੰਦਰ ਦਾ ਤੇ 1100 ਦਾ ਕਿਹਦਾ ਬਾਈ? ਗੱਗੀ ਜੁਕੇ। 2200 ਦਾ ਜੱਫਾ ਹੈ ਅੰਬਰ ਤੋਂ ਭਿਆਲੇ ਦਾ, ਜੀ ਤੋਂ ਭਿਆਲੇ ਦਾ ਕਹਿੰਦੇ ਮੁੰਡਾ ਹੈ। ਆਹ ਰਵੀ ਕੈਲਰਮ ਦੀ ਧਰਤੀ, ਏ ਸੱਤੀ ਰਣ ਸਿੰਘ ਦਾ ਪੀਰ, ਡੜਬੇ ਦੇ ਵਿੱਚ ਗੂੜੀਆਂ ਰਿਸ਼ਤੇਦਾਰੀਆਂ। ਸਨੀ ਉੱਭੇ ਵਾਲਾ ਕਹਿੰਦੇ ਸੱਤੀ ਦਾ ਭਾਣਜਾ ਮੇਰੇ ਵੀਰੋ।
ਉਹ ਵੀ ਪੁੱਜਿਆ ਹੋਇਆ। ਨਜ਼ਾਰਾ ਆਉਂਦਾ ਤੇ ਦੱਸੋ ਇੱਕ ਵਾਰੀ ਫਿਰ, ਜਿਹੜੇ ਇੱਧਰ ਬੈਠੇ ਆ ਨਜ਼ਾਰੇ ਉਹ ਵੀ ਲੈਂਦੇ ਆ, ਭੰਗੜੇ ਪੈਂਦੇ ਆ। ਆ KABADDI ਪਾਉਣ ਦੇ ਲਈ ਗੱਭਰੂ ਵੱਧ ਚੁੱਕਿਆ। ਉਧਰ ਢੰਡਿਆਲ ਵਾਲੇ ਸਾਡੇ ਕਹਿੰਦੇ ਮੇਰੇ ਵੀਰੋ ਸਾਰੇ ਭਰਾਵਾਂ ਦਾ ਧੰਨਵਾਦ। ਇੱਕ ਪਾਸੇ ਰੋੜੀ ਕੁੱਟਣ ਵਾਲੀ ਮਸ਼ੀਨ ਸ਼ੀਲੂ, ਪਰ ਬੂਰੀਆ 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 ਬੂਰੀਆ।
ਸੇਲੋ ਉਧਰ ਪੂਰੀਆ
ਇੱਕ ਵਾਰੀ ਤਾੜੀਆਂ ਜ਼ੋਰਦਾਰ ਮੇਰੇ ਵੀਰੋ।
ਜ਼ੋਰਦਾਰ ਸੁਖਚੈਨ ਆਸਟ੍ਰੇਲੀਆ ਵੱਲੋਂ ਵੱਡੇ ਮਾਨਤਰ ਪੁੱਜਦੇ ਹੋਏ। ਉਧਰ ਹੰਸ ਤੇ ਬੰਸ ਔਰ ਘਰਾਟ ਕਮੈਂਟਰ ਦੇ ਭਾਣਜੇ ਹੋਰੀ ਲੈਬ ਹੈ, ਸੀਲੂ ਦੇ ਫੈਨ ਹੈ ਵੀ ਫੈਨ ਜਿਹਦੀ ਵੱਧ ਦੁਨੀਆ ਕਹਾਉਂਦਾ ਨਹੀਂ ਕਿਸੇ ਤੋਂ ਘੱਟ ਬੱਲੀਏ, ਖੇਡਦਾ ਦਲੇਰੀ ਨਾਲ ਦੇਖਿਆ ਮੈਂ ਹਰਿਆਣੇ ਵਾਲਾ।
ਦੁੱਗਾਂ ਵਾਲਾ ਜੱਟ ਬੱਲੀਏ। ਜਿੰਨੇ ਬੈਠੇ ਇੱਕ ਸਰਬੱਤ ਦੇ ਭਲੇ ਦਾ ਜੈਕਾਰਾ ਲਾਉਣਾ, ਕੋਈ ਰਸਨਾ ਵਾਂਝੀ ਨਾ ਰਵੇ ਮੇਰੇ ਵੀਰੋ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਪੁਆਇੰਟ ਹੋਲਡ ਕੀਤਾ ਗਿਆ, ਪੁਆਇੰਟ ਹੋਲਡ ਕੀਤਾ ਗਿਆ ਭਾਈ। ਇੱਧਰਲੇ ਪਾਸੋਂ ਕਲੀਅਰ ਕਰੋ ਜੀ ਕਰਾਂ ਦੀਪ ਭਾਈ ਕਾਬਲ ਨਗਲਾ ਜੀ, ਜਿਹੜੇ ਤੁਹਾਡੇ ਕੋਲੇ ਖੜੇ ਆ ਥੋੜੇ ਤੁਰ ਫਿਰ ਕੇ ਹੋ ਜਾਓ, ਬੜੀ ਮਿਹਰਬਾਨੀ ਹੈ।
ਬਾਈ ਜੀ ਤੁਰ ਫਿਰ ਕੇ ਮੇਲਾ ਦੇਖ, ਅਸੀਂ ਹੁਣ ਕੀ ਲੈਣਾ, ਪਰ ਤੁਰ ਕੇ ਮੇਲਾ ਬਾਬਰਾ ਠਿਕਰੀ ਵਾਲਿਆ ਆਓ ਸਰਦਾਰ ਹੈ, ਗੂੜੇ ਤੇ ਬੰਦੀ ਰਮਾਲ ਫਬਦੀ ਹੈ ਈਲੋ, ਪਰ ਅੰਬਰ ਤੋਂ ਭਿਆਲਾ ਆਓ ਕਹਿੰਦੇ ਜੀਤ ਸਿੰਘ ਦਾ ਪੁੱਤਰ। KABADDI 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 ਹੋ ਗਈ ਮੇਰੇ ਪੰਜਾਬੀ ਵੀਰੋ।
ਏ ਆਓ ਬੱਲੇ ਬੱਲੇ ਹੋ ਗਈ, ਰਵੀ ਆ ਗਿਆ।
ਸਣੀ ਕਿੱਥੇ ਆ? ਸਣੀ ਕਿੱਥੇ ਆਪਣਾ ਸਣੀ? ਮਾਮੇ ਭਾਣਜੇ ਦੀ ਟੱਕਰ ਹੋਈ ਪਈ ਆ ਇੱਥੇ, ਮਾਮੇ ਭਾਣਜੇ ਦੀ ਟੱਕਰ ਹੋਈ ਪਈ ਆ। ਕਬੱਡੀ ਪੈ ਗਈ ਆ ਰਵੀ ਕੈਲਰਮ ਦੀ। ਖੇਡ ਮੈਦਾਨ ਦੇ ਵਿੱਚ ਵੇਖਦੇ ਆ ਐਸ ਬੋਰਡ ਲਵਾਈ ਦੇ ਲਈ ਪਹਿਲਾ ਸੀਜ਼ਨ ਕੈਨੇਡਾ ਦੇ ਵਿੱਚ ਖੇਡਿਆ, ਪਰ ਦੂਜੇ ਪਾਸੇ ਬੂਟਾ ਨਦਾਣੇ ਦਾ ਉਹ ਨੰਬਰ ਕਹਿੰਦੇ ਰੇਡਰ ਦੇ ਲਈ ਜੁੜ ਚੁੱਕਿਆ। ਬੁਰੀਆ ਸੀਸਰ ਦਾ ਕਬੱਡੀ ਪਾਉਣ ਦੇ ਲਈ ਵਾਧਾ। ਗੋਲਡੀ ਨਿਊਜ਼ੀਲੈਂਡ ਕਹਿੰਦਾ ਵੀ ਅੰਮ੍ਰਿਤ ਦਾ ਇੱਕ ਜੱਫਾ 3000 ਦਾ
ਲੈ ਵੀ ਇੱਕ ਮਿੰਟ ਜੀ, ਇੱਕ ਮਿੰਟ। ਸੁਖਚੈਨ ਆਸਟ੍ਰੇਲੀਆ, ਗਗਨ ਮਹਿਲ, ਗੁਰਵਿੰਦਰ ਚਹਿਲ ਵੱਲੋਂ 1100 ਦਾ ਜੱਫਾ ਅੰਬਰ ਤੋਂ ਭਿਆਲੇ ਦਾ ਮੇਰੇ ਵੀਰੋ। ਏ ਪਰ ਸਿਸਰ ਵਾਲਾ ਆ ਬੂਰੀਆ ਔਰ ਜਾਰੀ ਰਹੀ ਆ ਕਹਿੰਦੇ ਮੇਰੇ ਵੀਰੋ ਸੀਲੂ ਦੇ ਨਾਲ ਰਵੀ ਕਲਮਣ ਵਾਲਾ। ਲੋਈਆਂ ਘੁੰਮਦੀਆਂ, ਅੱਪਰ ਘੁੰਮਦੇ ਐ, ਮੇਲਾ ਪਿਆ ਦਾ ਏ ਬੂਟਾ ਨਦਾਣੇ ਵਾਲਾ ਤੇ ਰਵੀ ਪੁਆਇੰਟ
ਰੇਡਰ ਦਾ। ਉਧਰ ਅੰਮ੍ਰਿਤ ਦਾ ਇੱਕ ਜੱਫਾ 4000 ਦਾ ਹੋ ਚੁੱਕਿਆ ਮੇਰੇ ਵੀਰੋ। ਅੰਮ੍ਰਿਤ ਦਾ ਇੱਕ ਜੱਫਾ 4000 ਦਾ। ਗੋਲਡੀ ਨਿਊਜ਼ੀਲੈਂਡ ਰਵੀ ਸਾਡਾ ਵੀਰ ਤੀਰਥ ਟਬਾਲ ਹੋਣਾ ਬਣੀਓ ਮੇਰੇ ਵੀਰੋ। ਕਬੱਡੀ ਪਾਉਣ ਦੇ ਲਈ ਫੇਰ ਬੂਰੀਆ ਬੂਰੀਆ ਸੀਸਰ ਵਾਲਾ ਟੱਪਰ ਰੇਡਰ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਚਾਰ ਜਾਫੀ ਹੈ, ਇੱਕ ਪਾਸੇ ਅੰਮ੍ਰਿਤ ਹੈ ਬੇ ਆਫ ਪਲੈਂਟੀ ਦੀ ਖੇਡ ਕਲੱਬ, ਪਰ ਆ ਕਹਿੰਦੇ ਸ਼ੀਲੂ ਬੂਰੀਆ ਟੱਕਰ ਦੋ ਕਬੱਡੀ ਦੇ ਸਟਾਰਾਂ ਦੀ।
ਏ ਕਬੱਡੀ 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 ਕਬੱਡੀ।
ਇਹ ਟੱਕਰ ਕਹਿੰਦੀ ਸਰਾ।
ਏ ਰਮਾਲ ਘੁੰਮ ਗਏ, ਰਮਾਲ ਉਹ ਘੁੰਮ ਗਏ। ਓ ਲਹਿਰੇ ਵਾਲਾ ਕਰਦੇ ਗੱਲ ਮੁੰਡੇ ਦੀ।
ਹਾਂ ਹਾਂ ਭਾਈ, ਜਿੰਨੇ ਬੈਠੇ ਹੋ ਨਜ਼ਾਰਾ ਆਇਆ ਕਿ ਨਹੀਂ?
ਹੋ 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 ਹੋ
ਆ ਵੇਖ ਪਟਾਕੇ ਪੈਂਦੇ ਕਬੱਡੀ ਖੇਡ ਪੰਜਾਬੀਆਂ ਦੀ, ਬਿੱਲੇ ਦੀ ਕਬੱਡੀ।
ਕਰਨੀ ਛੱਡਦੇ ਛੋਟਿਆ ਵੀਰਾ ਰੀਸ਼ ਸ਼ਰਾਬੀਆਂ ਦੀ। ਏ ਬੂਟਾ ਤੇ ਬਿੱਲਾ, ਬਿੱਲਾ ਤੇ ਬੂਟਾ, ਲੱਖੀ ਕਰੀ ਗੱਲ ਜਵਾਨਾ।
ਸਿਰਾ ਵੇ ਬੂਟਿਆ, ਸਿਰਾ ਵੇ ਗੱਭਰੂਆ, ਸਿਰਾ ਵੇ ਗੱਭਰੂਆ, ਸਿਰਾ ਵੇ ਗੱਭਰੂਆ। ਬੂਟਾ ਧੰਨ ਧੰਨ ਕਰਾ ਗਿਆ। ਫਾਈਨਲ ਮੈਚ ਹੈ। ਕੌਣ ਟੀਮ 71 ਜਿੱਤੀ, ਕੌਣ 51 ਜਿੱਤੀ? ਕੁਲਦੀਪ ਔਲਖ ਅੰਬਰਦੌਲ ਖੁਣਾ ਦਾ, ਕੌਣ ਗਗਨ ਗੁਰਵਿੰਦਰ ਤੇ ਸੁਖਚੈਨ ਹੋਣਾ ਦਾ 71,000 ਜਿੱਤੀ। ਲਵੀ ਤੇ ਵਿੱਕੀ ਚੁੱਕੇ ਬਣੀ 21,000 ਬੈਟਾਂ ਦਾ। ਮੈਨੂੰ ਲੱਗਦਾ ਗੱਲ ਹੋਲਡ ਤੇ ਖੜੀ ਹੈ, ਗੱਲ ਹੋਲਡ ਤੇ ਖੜੀ ਹੈ, ਗੱਲ ਕਾਵਲ ਨਗਲੇ ਵਾਲਿਆ ਹੋਲਡ ਤੇ ਖੜੀ ਹੈ।
ਉਹ ਜਿੰਨੇ ਕੇ ਖੜੇ ਹੋ, ਜੇ ਨਜ਼ਾਰਾ ਆਇਆ ਮੈਚ ਦਾ ਇੱਕ ਵਾਰੀ ਫੇਰ
ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਸ਼ਰਨ ਗਿੱਲ ਕੌਰੀਆਂ ਵਾਲੇ ਦਾ ਧੰਨਵਾਦ ਹੈ ਵੀ ਮੁੰਡਾ ਘੋੜੀਆਂ ਰੱਖਣ ਦਾ ਸ਼ੌਂਕੀ, ਯਾਰੀ ਕਹਿੰਦੇ ਗਗਨੇ ਸਰਪੰਚ ਦੇ ਨਾਲ ਹੈ। ਔਰ ਉਧਰ ਸਾਰੇ ਅਫੀਸਰਾਂ ਦਾ ਧੰਨਵਾਦ ਹੈ। ਹਾਂਜੀ, ਜਿਹੜਾ ਸ਼ੁਰੂ ਦੇ ਵਿੱਚ ਹੋਲਡ ਪੁਆਇੰਟ ਹੋਇਆ ਸੀ ਉਹ ਸੀਲੂ ਦਾ ਪੁਆਇੰਟ ਹੈ ਜੀ। ਪੂਰੀਏ ਦੀ ਰੇਡ ਤੇ ਜਿਹੜਾ ਉਹ ਮਸਲਾ ਸੀ ਹੋਲਡ ਪੁਆਇੰਟ ਵਾਲਾ, ਉਹ ਸੀਲੂ ਦਾ ਜੀ।
ਉਹ ਸ਼ੀਲੂ ਦਾ, ਤੇ ਇੱਕ ਹੋਲਡ ਮੈਨੂੰ ਲੱਗਦਾ ਹੋਰ ਹੈ।
ਇੱਕ ਰਹਿ ਗਿਆ ਹੋਲਡ, ਉਹ ਦੇਖਦੇ ਪਏ ਹੈ ਭਾਜੀ ਨੈਬ ਸਿੰਘ ਜੀ ਡੈਣੀ, ਬੜੇ ਸਤਿਕਾਰਯੋਗ ਸ਼ਖਸੀਅਤ ਹੈ। ਇਹਨਾਂ ਦੀ ਰੈਫਰੀ KABADDI ਦੇ ਲਈ ਬੜੀ ਜ਼ਰੂਰੀ ਹੈ ਮੇਰੇ ਵੀਰੋ, ਕਿਉਂਕਿ ਕੁਆਲਿਟੀ ਵਾਲੇ ਇਨਸਾਨ ਕਿਤੇ ਕਿਤੇ ਮਿਲਦੇ ਹੈ। ਅੱਜ ਬੜੇ ਸਿਰੇ ਦੇ ਰੈਫਰੀ ਪੁੱਜੇ ਹੋਏ ਹੈ ਤੇ ਜਲਦੀ ਨਾਲ ਹੀ ਮੈਂ ਸ਼ੁਰੂ ਕਰੀਏ। ਮੈਂ
ਬੋਲੇ ਸੋਨਿਹਾਲ।
ਸਤਿ ਸ੍ਰੀ ਅਕਾਲ।
ਲੈ ਵੀ ਰਾਜ ਕਰਨ ਬਰਾੜ, ਉਧਰ ਰਾਜ ਕਰਨ ਬਰਾੜ ਦਾਨ ਸਿੰਘ ਵਾਲੇ ਦਾ ਸਾਡਾ ਭਰਾ, ਉਹ ਵੀ ਕਹਿੰਦੇ ਐਨ ਤਾਰਾਂ ਜੋੜੀ ਬੈਠਾ ਹੈ। ਬਹੁਤ ਬਹੁਤ ਧੰਨਵਾਦ ਆ ਰੇਸ਼ਮ ਸਿੰਘ ਬਰਾੜ ਦੇ ਪੁੱਤਰ ਦਾ।
ਬਹੁਤ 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 ਧੰਨਵਾਦ। ਦੂਜਾ ਹੋਲਡ।